ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤਿੰਨ ਭਰਾ ਹੋਏ ਹਨ। ਵੱਡੇ ਬਾਬਾ ਪ੍ਰਿਥੀ ਚੰਦ, ਦੂਜੇ ਤੇ ਬਾਬਾ ਮਹਾਂਦੇਵ ਤੇ ਸਭ ਤੋਂ ਛੋਟੇ ਗੁਰੂ ਅਰਜਨ ਦੇਵ ਜੀ ਆਪ ਸਨ। ਬਾਬਾ ਪ੍ਰਿਥੀ ਚੰਦ ਸ਼੍ਰੀ ਗੁਰੂ ਰਾਮਦਾਸ ਜੀ ਦਾ ਵੱਡਾ ਪੁੱਤ ਅਤੇ ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਹੋਣ ਕਰਕੇ ਆਪਣੇ ਆਪ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਸੀ। ਜਦ ਪ੍ਰਿਥੀ ਚੰਦ ਨੂੰ ਗੁਰਗੱਦੀ ਨਾ ਮਿਲੀ ਤਾਂ ਉਹ ਬੜਾ ਛਟਪਟਾਇਆ। ਪ੍ਰਿਥੀ ਚੰਦ ਨੇ ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਨਾਲ ਝਗੜਾ ਕੀਤਾ ਅਤੇ ਗੁਸਤਾਖੀ ਭਰੇ ਬਚਨ ਕਹਿਣ ਤੋਂ ਇਲਾਵਾ ਡਰਾਵੇ ਵੀ ਦਿੱਤੇ। ਉਸਨੇ ਵੱਜ ਕੇ ਕਹਿ ਦਿੱਤਾ ਕਿ ਮੇਰਾ ਹੱਕ ਮਾਰਿਆ ਗਿਆ ਹੈ, ਮੇਰੇ ਨਾਲ ਧੱਕਾ ਹੋਇਆ ਹੈ, ਮੈਂ ਆਪਣੇ ਹੱਕ ਦੀ ਪ੍ਰਾਪਤੀ ਲਈ ਸਾਰਾ ਜ਼ੋਰ ਲਾਵਾਂਗਾ। ਜਿਸ ਨੇ ਮੇਰਾ ਹੱਕ ਖੋਹਿਆ ਹੈ, ਮੈਂ ਉਸ ਨੂੰ ਚੈਨ ਨਹੀਂ ਲੈਣ ਦਿਆਂਗਾ। ਉਸ ਤੋਂ ਕੁਝ ਸਮੇਂ ਬਾਅਦ ਪ੍ਰਿਥੀ ਚੰਦ ਨੂੰ ਪਤਾ ਸੀ ਕਿ ਗੁਰੂ ਅਰਜਨ ਦੇਵ ਜੀ ਦੇ ਵਿਆਹ ਨੂੰ 15 ਸਾਲ ਹੋ ਗਏ ਹਨ ਅਤੇ ਉਹਨਾਂ ਦੇ ਕੋਈ ਔਲਾਦ ਨਹੀਂ ਹੋਈ ਹੈ। ਇਸ ਕਰਕੇ ਗੁਰਗੱਦੀ ਵਾਪਸ ਉਹਨਾਂ ਦੇ ਪੁੱਤਰ ਮਿਹਰਵਾਨ ਨੂੰ ਮਿਲ ਜਾਣੀ ਹੈ। ਲੇਕਿਨ ਜਦੋਂ ਪ੍ਰਿਥੀ ਚੰਦ ਅਤੇ ਉਸਦੀ ਪਤਨੀ ਕਰਮੋ ਨੂੰ ਪਤਾ ਲੱਗਾ ਕਿ ਗੁਰੂ ਅਰਜਨ ਦੇਵ ਜੀ ਦੀ ਪਤਨੀ ਮਾਤਾ ਗੰਗਾ ਜੀ ਮਾਂ ਬਣਨ ਵਾਲੀ ਹੈ, ਤਾਂ ਉਹ ਬਹੁਤ ਦੁਖੀ ਹੋਏ। ਉਹ ਵਿਆਕੁਲ ਹੋ ਉੱਠੇ। ਉਹਨਾਂ ਦਾ ਦਿਨ ਦਾ ਚੈਨ ਅਤੇ ਰਾਤਾਂ ਦੀ ਨੀਂਦ ਉੱਡ ਗਈ। ਉਹਨਾਂ ਦੇ ਸੁਪਨੇ ਦਾ ਮਹਿਲ ਰੇਤ ਦੀ ਤਰ੍ਹਾਂ ਬਿਖਰਨ ਲੱਗਿਆ ਸੀ। ਉਹਨਾਂ ਦੀ ਇਹ ਆਸ ਸੀ ਕਿ ਉਹਨਾਂ ਦਾ ਹੀ ਪੁੱਤ ਮਿਹਰਵਾਨ ਅਗਲਾ ਗੁਰੂ ਬਣੇਗਾ। ਇਹ ਆਸ ਖਤਮ ਹੋਣ ਲੱਗੀ ਸੀ। ਹੁਣ ਇਹ ਧਰਮ ਪਤਨੀ ਓਛੇ ਹੱਥਕੰਡਾਂ ਉੱਤੇ ਉਤਰ ਆਏ ਅਤੇ ਘਰ ਕਲੇਸ਼ ਕਰਨ ਲੱਗੇ। ਈਰਖਾ ਵਸ ਹੋਏ ਉਹ ਹਰ ਵੇਲੇ ਮੰਦੇ ਬਚਨ ਬੋਲਦੇ ਰਹਿੰਦੇ। ਘਰ ਵਿੱਚ ਹਰ ਵੇਲੇ ਕਲੇਸ਼ ਪਿਆ ਰਹਿੰਦਾ ਸੀ। ਅੰਤ ਮਾਤਾ ਭਾਨੀ ਜੀ ਨੇ ਇੱਕ ਕਠੋਰ ਫੈਸਲਾ ਲਿਆ ਅਤੇ ਕਿਹਾ ਕਿ ਤੁਸੀਂ ਦੋਨੋਂ ਆਪਣੀ ਆਪਣੀ ਗ੍ਰਹਿਸਥੀ ਵੱਖ-ਵੱਖ ਬਸਾ ਲਓ। ਇਸ ਉੱਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਤਾ ਜੀ ਦੀ ਆਗਿਆ ਦਾ ਪਾਲਨ ਕਰਦੇ ਹੋਏ ਕੁਝ ਦਿਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤਿਆਗਣ ਦਾ ਨਿਸ਼ਚੈ ਕੀਤਾ ਅਤੇ ਉਹ ਆਪਣੇ ਸੇਵਕਾਂ ਦੇ ਸੱਦੇ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪੱਛਮ ਵਿੱਚ 3 ਕੋਹ ਦੂਰ ਵਡਾਲੀ ਪਿੰਡ ਵਿੱਚ ਅਸਥਾਈ ਰੂਪ ਵੱਲੋਂ ਰਹਿਣ ਲੱਗੇ। ਇਹ ਸਾਰਾ ਨਗਰ ਗੁਰੂ ਘਰ ਨੂੰ ਬਹੁਤ ਪਿਆਰ ਕਰਦਾ ਸੀ ਤੇ ਗੁਰੂ ਦੇ ਵਡਾਲੀ ਵਸੇਬਾ ਕਰ ਲੈਣ ਉੱਤੇ ਉਹ ਬਹੁਤ ਖੁਸ਼ ਹੋਏ। ਪਿੰਡ ਦੇ ਚੌਧਰੀ ਨੇ ਇੱਕ ਬਹੁਤ ਵੱਡੀ ਹਵੇਲੀ ਖਾਲੀ ਕਰ ਦਿੱਤੀ ਅਤੇ ਗੁਰੂ ਜੀ ਮਾਤਾ ਗੰਗਾ ਸਮੇਤ ਉੱਥੇ ਰਹਿਣ ਲੱਗੇ। ਬਾਬਾ ਬੁੱਢਾ ਜੀ ਦੇ ਵਰ ਮੁਤਾਬਕ 6 ਹਾੜ ਸੰਮਤ 1652 ਈਸਵੀ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਪਿੰਡ ਵਡਾਲੀ ਵਿਖੇ ਹੋਇਆ।
ਇਹ ਸੂਚਨਾ ਮਿਲਣ ਨਾਲ ਪਰਿਵਾਰ ਅਤੇ ਸੰਗਤਾਂ ਵਿੱਚ ਖੁਸ਼ੀ ਦੀ ਲਹਿਰ ਛਾ ਗਈ ਅਤੇ ਦੂਜੇ ਪਾਸੇ ਬਾਬਾ ਪ੍ਰਿਥੀ ਚੰਦ ਅਤੇ ਉਸ ਦੀ ਪਤਨੀ ਕਰਮੋ ਦੇ ਹਿਰਦੇ ਦੁੱਖ ਨਾਲ ਕੁਰਲਾ ਉੱਠੇ। ਪ੍ਰਿਥੀ ਚੰਦ ਨੇ ਬਾਲਕ ਹਰਗੋਬਿੰਦ ਜੀ ਦੀ ਜੀਵਨ ਲੀਲਾ ਖਤਮ ਕਰਨ ਦੀ ਯੋਜਨਾ ਬਣਾ ਲਈ। ਉਸਨੇ ਦਾਈ ਫੱਤੋ ਨੂੰ 200 ਰੁਪਏ ਚਾਂਦੀ ਦੇ ਸਿੱਕੇ ਦਿੱਤੇ ਅਤੇ ਉਸਦੇ ਨਾਲ ਸਾਂਠ-ਗੱਠ ਕਰ ਲਈ ਕਿ ਉਹ ਬਾਲਕ ਨੂੰ ਜ਼ਹਿਰ ਦੇ ਕੇ ਮਾਰ ਦੇਵੇ। ਉਸਨੇ ਅਜਿਹਾ ਹੀ ਕਰਨ ਦੀ ਯੋਜਨਾ ਦੇ ਅੰਤਰਗਤ ਆਪਣੇ ਸਤਨਾਂ ਉੱਤੇ ਜ਼ਹਿਰ ਲਗਾ ਲਿਆ ਅਤੇ ਬਾਲਕ ਨੂੰ ਦੁੱਧ ਪਿਲਾਉਣ ਲੱਗੀ। ਪਰ ਕੁਦਰਤ ਦੀ ਲੀਲਾ ਕੁਝ ਹੋਰ ਹੀ ਸੀ। ਬਾਲਕ ਨੇ ਕੜਵੇਪਨ ਦੇ ਕਾਰਨ ਸਤਨਾਂ ਨੂੰ ਛੋਹ ਕੇ ਮੂੰਹ ਫੇਰ ਲਿਆ ਅਤੇ ਦੁੱਧ ਨਹੀਂ ਪੀਤਾ। ਪਰ ਵੇਖਦੇ ਹੀ ਵੇਖਦੇ ਜ਼ਹਿਰ ਦਾ ਪ੍ਰਭਾਵ ਉਲਟੇ ਦਾਈ ਨੂੰ ਹੀ ਹੋ ਗਿਆ। ਉਹ ਛਟਪਟਾਉਣ ਲੱਗੀ। ਮਰਦੇ ਮਰਦੇ ਉਸਨੇ ਸੱਚ ਉਗਲ ਦਿੱਤਾ ਅਤੇ ਕਿਹਾ ਕਿ ਮੈਨੂੰ ਪ੍ਰਿਥੀ ਚੰਦ ਨੇ ਰਿਸ਼ਵਤ ਦੇ ਕੇ ਬਾਲਕ ਦੀ ਹੱਤਿਆ ਕਰਨ ਲਈ ਪ੍ਰੇਰਿਤ ਕੀਤਾ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਦੋਂ ਇਸ ਘਟਨਾ ਦਾ ਪਤਾ ਚੱਲਿਆ ਤਾਂ ਉਹਨਾਂ ਨੇ ਕਿਹਾ, ਪ੍ਰਭੂ ਆਪ ਬਾਲਕ ਦਾ ਰੱਖਿਅਕ ਹੈ, ਅੰਤ ਚਿੰਤਾ ਕਰਨ ਦੀ ਕੋਈ ਗੱਲ ਨਹੀਂ, ਅਤੇ ਉਹਨਾਂ ਨੇ ਪ੍ਰਭੂ ਦਾ ਧੰਨਵਾਦ ਕੀਤਾ। ਦਾਈ ਫੱਤੋ ਦੇ ਦੁਆਰਾ ਅਪਰਾਧ ਸਵੀਕਾਰ ਕਰਨ ਅਤੇ ਉਸਦੇ ਬਿਆਨਾਂ ਵੱਲੋਂ ਵਿਅਕਤੀ ਸਧਾਰਨ ਵਿੱਚ ਪ੍ਰਿਥੀ ਚੰਦ ਦੀ ਨਿੰਦਿਆ ਸ਼ੁਰੂ ਹੋ ਗਈ। ਸਾਰੇ ਨਗਰ ਵਿੱਚ ਉਹ ਜਿੱਥੇ ਵੀ ਵਿਚਰਨ ਕਰਦਾ, ਲੋਕ ਉਸਨੂੰ ਨਫ਼ਰਤ ਦੀ ਨਜ਼ਰ ਵੱਲੋਂ ਦੇਖਣ ਲੱਗੇ। ਇਸ ਕਰੂਰ ਨਜ਼ਰ ਵੱਲੋਂ ਤੰਗ ਆ ਕੇ ਉਸਨੇ ਸ੍ਰੀ ਅੰਮ੍ਰਿਤਸਰ ਸਾਹਿਬ ਰਹਿਣਾ ਤਿਆਗ ਦਿੱਤਾ ਅਤੇ ਆਪਣੇ ਸਹੁਰੇ ਘਰ ਵਾਲੇ ਪਿੰਡ ਹੇਹਰਾ ਵਿੱਚ ਆਪਣਾ ਸਥਾਈ ਨਿਵਾਸ ਬਣਾ ਲਿਆ। ਪ੍ਰਿਥੀ ਚੰਦ ਨੇ ਸ੍ਰੀ ਹਰਗੋਬਿੰਦ ਸਾਹਿਬ ਜੀ ਉੱਤੇ ਇੱਕ ਹੋਰ ਘਾਤਕ ਹਮਲਾ ਕਰਨ ਦੀ ਯੋਜਨਾ ਬਣਾਈ। ਬਾਲਕ ਹੁਣ ਚੱਲਣ ਲਾਇਕ ਹੋ ਗਿਆ ਸੀ। ਇਸ ਵਾਰ ਉਸਨੇ ਇੱਕ ਸਪੇਰੇ ਨਾਲ ਗੱਲਬਾਤ ਕੀਤੀ ਅਤੇ ਉਸ ਨੂੰ ਕੁਝ ਸੋਨੇ ਦੀਆਂ ਮੁਦਰਾਵਾਂ ਦੇ ਕੇ ਵਡਾਲੀ ਪਿੰਡ ਭੇਜਿਆ। ਸਪੇਰੇ ਨੂੰ ਲਕਸ਼ ਦੱਸ ਦਿੱਤਾ ਕਿ ਬਾਲਕ ਹਰਗੋਬਿੰਦ ਨੂੰ ਇਕੱਲਾ ਵੇਖ ਕੇ ਉਹਨੂੰ ਨਾਗ ਵੱਲੋਂ ਡਸਵਾਉਣਾ ਹੈ। ਕਾਰਜ ਪੂਰਾ ਹੋਣ ਉੱਤੇ ਬਾਕੀ ਦੀਆਂ ਸੋਨੇ ਦੀਆਂ ਮੁਦਰਾਵਾਂ ਦਿੱਤੀਆਂ ਜਾਣੀਆਂ ਸਨ। ਸਪੇਰੇ ਨੇ ਯੋਜਨਾ ਅਨੁਸਾਰ ਕਾਰਜ ਕਰ ਦਿੱਤਾ, ਪਰ ਬਾਲਕ ਨੇ ਨਾਗ ਨੂੰ ਸਿਰ ਵੱਲੋਂ ਫੜ ਲਿਆ ਅਤੇ ਉਸ ਨੂੰ ਫੜਦੇ ਹੀ ਫਰਸ਼ ਉੱਤੇ ਰਗੜ ਦਿੱਤਾ। ਵੇਖਦੇ ਹੀ ਵੇਖਦੇ ਨਾਗ ਉੱਥੇ ਹੀ ਢੇਰ ਹੋ ਗਿਆ।
ਉਦੋਂ ਮਾਤਾ ਗੰਗਾ ਜੀ ਅਤੇ ਦਾਸੀਆਂ ਨੇ ਵੇਖ ਲਿਆ ਕਿ ਨਾਗ ਬਾਲਕ ਹਰਗੋਬਿੰਦ ਜੀ ਦੇ ਹੱਥਾਂ ਵਿੱਚ ਤੜਫ ਰਿਹਾ ਹੈ। ਉਸੀ ਪਲ ਰੌਲਾ ਮੱਚ ਗਿਆ। ਸੇਵਕ ਤੁਰੰਤ ਭੱਜੇ ਅਤੇ ਉਹਨਾਂ ਨੇ ਸ਼ੱਕ ਦੇ ਆਧਾਰ ਉੱਤੇ ਖੋਜਬੀਨ ਕਰਕੇ ਜਲਦੀ ਹੀ ਸਪੇਰੇ ਨੂੰ ਫੜ ਲਿਆ। ਸਪੇਰੇ ਨੇ ਮਾਰ ਕੁਟਾਈ ਦੇ ਬਾਅਦ ਸਾਰਾ ਭੇਦ ਉਗਲ ਦਿੱਤਾ। ਜਦੋਂ ਗੁਰੂ ਜੀ ਨੂੰ ਇਸ ਘਟਨਾ ਦਾ ਪਤਾ ਚੱਲਿਆ ਤਾਂ ਉਹ ਸ਼ਾਂਤ ਅਡੋਲ ਰਹੇ ਅਤੇ ਕੋਈ ਪ੍ਰਤੀਕਿਰਿਆ ਜ਼ਾਹਿਰ ਨਹੀਂ ਕੀਤੀ। ਬਸ ਇੰਨਾ ਹੀ ਕਿਹਾ ਕਿ ਜਦੋਂ ਆਪਣੇ ਹੀ ਨੀਚਤਾ ਉੱਤੇ ਉਤਰ ਆਉਣ ਤਾਂ ਇਸ ਸਪੇਰੇ ਦਾ ਕੀ ਦੋਸ਼ ਹੈ। ਉਦਾਰ ਚਿੱਤ ਗੁਰੂ ਜੀ ਨੇ ਸਪੇਰੇ ਨੂੰ ਮਾਫ ਕਰ ਦਿੱਤਾ। ਇਸ ਘਟਨਾ ਵੱਲੋਂ ਮਾਤਾ ਗੰਗਾ ਜੀ ਅਤੇ ਦਾਸੀਆਂ ਚੇਤਨ ਰਹਿਣ ਲੱਗੀਆਂ। ਪ੍ਰਿਥੀ ਚੰਦ ਬਹੁਤ ਢੀਠ ਸੀ। ਉਸਨੇ ਇੱਕ ਵਾਰ ਫਿਰ ਬਾਲਕ ਸ਼੍ਰੀ ਹਰਗੋਬਿੰਦ ਸਾਹਿਬ ਜੀ ਉੱਤੇ ਘਾਤਕ ਹਮਲਾ ਕਰਨ ਦੀ ਯੋਜਨਾ ਬਣਾ ਲਈ। ਉਸਨੇ ਇਸ ਵਾਰ ਗੁਰੂ ਜੀ ਦੇ ਘਰੇਲੂ ਨੌਕਰ ਨੂੰ ਲਾਲਚ ਦੇ ਕੇ ਆਪਣੇ ਚੁੰਗਲ ਵਿੱਚ ਫਸਾ ਲਿਆ। ਇਹ ਨੌਕਰ ਬਾਲਕ ਸ਼੍ਰੀ ਹਰਗੋਬਿੰਦ ਸਾਹਿਬ ਜੀ ਦੀ ਦੇਖਭਾਲ ਕਰਦਾ ਸੀ ਅਤੇ ਉਹਨਾਂ ਨੂੰ ਖਿਡੌਣਿਆਂ ਵੱਲੋਂ ਬਹਿਲਾਉਂਦਾ ਸੀ। ਨੌਕਰ ਨੂੰ ਇੱਕ ਜ਼ਹਿਰ ਦੀ ਪੁੜੀਆ ਦਿੱਤੀ ਗਈ, ਜਿਹਨੂੰ ਉਸਨੇ ਦਹੀਂ ਵਿੱਚ ਮਿਲਾ ਕੇ ਬਾਲਕ ਨੂੰ ਸੇਵਨ ਕਰਵਾਉਣਾ ਸੀ। ਨੌਕਰ ਨੇ ਅਜਿਹਾ ਹੀ ਕੀਤਾ, ਪਰ ਬਾਲਕ ਹਰਗੋਬਿੰਦ ਜੀ ਨਿੱਤ ਦੀ ਤਰ੍ਹਾਂ ਦਹੀਂ ਸੇਵਨ ਕਰਨ ਨੂੰ ਮਨਾਹੀ ਕਰਨ ਲੱਗੇ ਅਤੇ ਖੂਬ ਹੱਲਾ-ਗੁੱਲਾ ਕਰਨ ਲੱਗੇ। ਇਸ ਉੱਤੇ ਮਾਤਾ ਗੰਗਾ ਜੀ ਅਤੇ ਹੋਰ ਦਾਸੀਆਂ ਦੇ ਕਾਰਨ ਜਾਣਨ ਲਈ ਕਿ ਬਾਲਕ ਦੇ ਨਜ਼ਦੀਕ ਪਹੁੰਚੀਆਂ ਤਾਂ ਬਾਲਕ ਨੇ ਤੋਤਲੀ ਭਾਸ਼ਾ ਵਿੱਚ ਦੱਸਿਆ ਕਿ ਦਹੀਂ ਕੌੜਾ ਹੈ। ਸ਼ੱਕ ਹੋਣ ਉੱਤੇ ਦਹੀਂ ਕੁੱਤੇ ਨੂੰ ਪਾ ਦਿੱਤਾ ਗਿਆ। ਪਹਿਲਾਂ ਤਾਂ ਕੁੱਤਾ ਦਹੀਂ ਸੁੰਘ ਕੇ ਹਟ ਗਿਆ, ਪਰ ਮਜਬੂਰ ਕਰਨ ਉੱਤੇ ਕੁੱਤੇ ਨੇ ਥੋੜ੍ਹਾ ਜਿਹਾ ਦਹੀਂ ਚੱਖਿਆ ਤਾਂ ਤੜਫ ਕੇ ਉੱਤੇ ਹੀ ਮਰ ਗਿਆ। ਬਸ ਫਿਰ ਕੀ ਸੀ, ਨੌਕਰ ਨੂੰ ਮਕਾਮੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਸਾਰੇ ਭੇਦ ਨੌਕਰ ਵੱਲੋਂ ਉਗਲਵਾ ਲਏ, ਪਰ ਨੌਕਰ ਪੁਲਿਸ ਦੀਆਂ ਯਾਤਨਾਵਾਂ ਸਹਿਣ ਨਹੀਂ ਕਰ ਸਕਿਆ ਅਤੇ ਉੱਥੇ ਹੀ ਦਮ ਤੋੜ ਗਿਆ। ਮਰਦੇ ਸਮੇਂ ਨੌਕਰ ਨੇ ਦੱਸਿਆ ਕਿ ਉਸ ਨੂੰ ਪ੍ਰਿਥੀ ਚੰਦ ਨੇ ਇਸ ਕਾਰਜ ਲਈ ਬਹੁਤ ਸਾਰਾ ਪੈਸਾ ਦਿੱਤਾ ਹੈ। ਪਹਿਲਾਂ ਦੋ ਹੱਤਿਆ ਦੀ ਕੋਸ਼ਿਸ਼ਾਂ ਵਡਾਲੀ ਪਿੰਡ ਵਿੱਚ ਕੀਤੀਆਂ ਗਈਆਂ ਸਨ, ਪਰ ਇਹ ਤੀਜੀ ਹੱਤਿਆ ਦੀ ਕੋਸ਼ਿਸ਼ ਸ੍ਰੀ ਅੰਮ੍ਰਿਤਸਰ ਸਾਹਿਬ ਨਗਰ ਵਿੱਚ ਹੋਈ ਸੀ। ਪ੍ਰਭੂ ਕਿਰਪਾ ਵੱਲੋਂ ਉਸਦੇ ਤਿੰਨੇ ਵਾਰ ਖਾਲੀ ਗਏ। ਗੁਰੂ ਜੀ ਨੇ ਇਸ ਵਾਰ ਵੀ ਕੋਈ ਰੋਸ਼ ਜ਼ਾਹਿਰ ਨਹੀਂ ਕੀਤਾ। ਪ੍ਰਿਥੀ ਚੰਦ ਦੇ ਜਦ ਸਾਰੇ ਵਾਰ ਖਾਲੀ ਗਏ ਤਾਂ ਉਸਨੇ ਸਾਹਿਬਜ਼ਾਦੇ ਦੇ ਇੱਕ ਹਾਣੀ ਨੰਦ ਰਾਮ ਰਾਹੀਂ ਮਾਰਨ ਦੀ ਯੋਜਨਾ ਬਣਾਈ।
ਉਸਨੇ ਨੰਦ ਰਾਮ ਦੇ ਚਾਚਾ ਨੂੰ ਆਪਣੇ ਹੱਥ ਵਿੱਚ ਲਿਆ ਅਤੇ ਉਸਨੂੰ ਕਿਹਾ ਕਿ ਉਹ ਨੰਦ ਰਾਮ ਨੂੰ ਦੋ ਜੇਬਾਂ ਵਾਲੀ ਕਮੀਜ਼ ਬਣਾ ਕੇ ਦੇਵੇ। ਫਿਰ ਉਸਨੇ ਕਿਹਾ ਕਿ ਨੰਦ ਰਾਮ ਇੱਕ ਜੇਬ ਵਿੱਚ ਚੰਗੀ ਮਠਿਆਈ ਪਾਵੇ ਅਤੇ ਦੂਸਰੀ ਵਿੱਚ ਜ਼ਹਿਰ ਮਿਲੀ ਮਠਿਆਈ ਪਾ ਲਵੇ। ਇਸ ਤਰ੍ਹਾਂ ਜਦ ਉਹ ਖੇਡਣ ਜਾਣ ਤਾਂ ਨੰਦ ਰਾਮ ਚੰਗੀ ਮਠਿਆਈ ਆਪ ਖਾ ਲਵੇ ਅਤੇ ਜ਼ਹਿਰ ਮਿਲੀ ਸਾਹਿਬਜ਼ਾਦੇ ਨੂੰ ਖਵਾ ਦੇਵੇ। ਜਦ ਦੋਵੇਂ ਹਾਣੀ ਖੇਡਣ ਗਏ ਤਾਂ ਨੰਦ ਰਾਮ ਇਹ ਭੁੱਲ ਹੀ ਗਿਆ ਕਿ ਕਿਹੜੀ ਮਠਿਆਈ ਚੰਗੀ ਹੈ ਅਤੇ ਕਿਹੜੀ ਮਾੜੀ। ਉਸਨੇ ਜ਼ਹਿਰੀਲੀ ਮਠਿਆਈ ਆਪ ਖਾ ਲਈ ਅਤੇ ਚੰਗੀ ਸਾਹਿਬਜ਼ਾਦੇ ਨੂੰ ਦੇ ਦਿੱਤੀ। ਨੰਦ ਰਾਮ ਦੀ ਮੌਕੇ 'ਤੇ ਹੀ ਮੌਤ ਹੋ ਗਈ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।